ਮਹਾਤਮਾ ਜੀ ਨੇ ਪੁੱਛਿਆ ਵੀ ਰਾਜਨ, ਪਰਮੇਸ਼ਰ ਦਾ, ਵਾਹਿਗੁਰੂ ਦਾ ਨਾਮ ਜਪਦਾ ਹੁੰਦਾ? ਕਹਿੰਦਾ, ਨਾ ਜੀ, ਪਿਛਲੀ ਉਮਰੇ ਜਪ ਲਾਂਗੇ, ਹਜੇ ਤੇ ਉਮਰ ਬਹੁਤ ਪਈ ਹੈ, ਬਹੁਤ ਉਮਰ ਪਈ ਹੈ ਮੇਰੀ, ਪਿਛਲੇ ਉਮਰੇ ਰੱਬ ਦਾ ਨਾਮ ਜਪ ਲਵਾਂਗੇ। ਹੁਣ ਗੁਰਮੁਖ ਪਿਆਰਿਓ, ਮਹਾਤਮਾ ਜੀ ਦਾ ਉਪਦੇਸ਼ ਦੇਣ ਦਾ ਇੱਕ ਤਰੀਕਾ ਹੈ, ਇੱਕ ਢੰਗ ਹੈ। ਮਹਾਤਮਾ ਜੀ ਕਹਿੰਦੇ, ਐ ਰਾਜਨ, ਜੇ ਤੂੰ ਵਾਹਿਗੁਰੂ ਜੀ ਦਾ ਨਾਮ ਜਪ ਲਿਆ ਕਰੇ ਤਾਂ ਤੇਰਾ ਅੰਤ ਹੈ ਜਿਹੜਾ ਉਹ ਸੁਖਾਲਾ ਹੋ ਜਾਏਗਾ। ਪਰ ਨਾ ਜੀ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ, ਬੋਲੋ ਨਾ, ਰੋਲਕ ਝੋਲਾ। ਕਿਉਂਕਿ ਜਦੋਂ ਬੰਦਾ ਸੁੱਖਾਂ ਦੇ ਵਿੱਚ ਹੋਵੇ, ਉਹਨੂੰ ਤੁਹਾਡਾ ਗਿਆਨ ਚੰਗਾ ਨਹੀਂ ਲੱਗੇਗਾ ਵੀ ਤੇ ਉਹੀ ਮਰੀ ਜਾਂਦਾ, ਇਹ ਤੇ ਫਾਲਤੂ ਬੋਲੀ ਜਾ ਰਿਹਾ। ਮਹਾਤਮਾ ਜੀ ਦੀ ਗੱਲ ਇਹਨੇ ਇੱਕ ਨਾ ਸੁਣੀ ਜੀ। ਮਹਾਤਮਾ ਜੀ ਜਾਣ ਲੱਗੇ, ਕਹਿੰਦੇ, ਐ ਰਾਜਨ, ਮੈਂ ਤੈਨੂੰ ਇੱਕ ਸੋਟੀ ਦੇ ਕੇ ਜਾਨਾ, ਇਹ ਸੋਟੀ ਆ ਨਾ ਜਿਹੜੀ, ਉਸ ਬੰਦੇ ਨੂੰ ਦੇਣੀ ਹੈ ਵੀ ਜਿਹੜਾ ਬੰਦਾ ਸਿਰੇ ਦਾ ਮੂਰਖ ਹੋਵੇ, ਸਿਰੇ ਦਾ ਮੂਰਖ ਹੋਵੇ। ਕਹਿੰਦਾ, ਠੀਕ ਹੈ ਜੀ। ਸੋਟੀ ਇਹਨੂੰ ਦੇ ਕੇ ਮਹਾਤਮਾ ਲੋਕ ਚਲੇ ਗਏ। ਇਹ ਗੁਰਮੁਖ ਪਿਆਰਿਓ, ਇਹਦੇ ਵਜ਼ੀਰ ਨੇ ਸੋਟੀ ਲੈ ਲਈ। ਕਹਿੰਦਾ, ਐ ਰਾਜਨ, ਇਹ ਸੋਟੀ ਮੈਨੂੰ ਦੇ ਦਿਓ ਵੀ ਮੈਂ ਆਪੇ ਹੀ ਲੱਭ ਕੇ ਕੋਈ ਨਾ ਕੋਈ ਮੂਰਖ ਬੰਦਾ, ਉਹਨੂੰ ਮੈਂ ਇਹ ਸੋਟੀ ਦੇ ਦਿਆਂਗਾ। ਹੁਣ ਗੁਰਮੁਖ ਪਿਆਰਿਓ, ਰਾਜੇ ਦਾ ਵਜ਼ੀਰ ਹੈ, ਸਿਆਣਾ ਹੈ, ਸਮਝਦਾਰ ਹੈ। ਉਹ ਕਹਿੰਦੇ ਨਾ 20-22 ਸਾਲ ਇੱਦਾਂ ਸੋਟੀ ਲੈ ਕੇ ਘੁੰਮਦਾ ਰਿਹਾ, ਪਰ ਉਹਨੂੰ ਦੁਨੀਆ ਦੇ ਵਿੱਚ ਕੋਈ ਵੀ ਮੂਰਖ ਬੰਦਾ ਨਹੀਂ ਮਿਲਿਆ। ਘੁੰਮਦਾ ਰਿਹਾ, ਜਿਹਦੇ ਕੋਲੇ ਸੋਟੀ ਲੈ ਕੇ ਜਾਇਆ ਕਰੇ, ਉਹਨੂੰ ਪਹਿਲਾਂ ਤਿੰਨ ਚਾਰ ਸਵਾਲ ਪੁੱਛਿਆ ਕਰੇ, ਫਿਰ ਅੱਗੇ ਚੱਲਿਆ ਜਾਇਆ ਕਰੇ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਉਹ ਸਵਾਲ ਕਰਦਾ ਤੇ ਫੇਰ ਸੋਟੀ ਦੇਣ ਦੀ ਗੱਲ ਕਰਦਾ। ਆਖਰਕਾਰ ਇਹਨੂੰ ਦੁਨੀਆ ਦੇ ਵਿੱਚੋਂ ਕੋਈ ਵੀ ਮੂਰਖ ਨਹੀਂ ਮਿਲਿਆ ਸਿਰੇ ਦਾ। ਹੁਣ ਗੁਰਮੁਖ ਪਿਆਰਿਓ, ਰਾਜਾ ਜਿਹੜਾ ਉਹ ਵੀ ਬੁੱਢਾ ਹੋ ਗਿਆ, ਉਹਦੀ ਉਮਰ ਵੀ ਜਿਹੜੀ ਕਾਫੀ ਬਤੀਤ ਹੋ ਗਈ। ਨੈਣੋਂ ਨੀਰ ਵਹੈ ਤਨ ਖੀਨਾ, ਭਏ ਕੇਸ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਨੀ। ਹਾਲਤ ਇਦਾਂ ਦੀ ਹੋ ਗਈ ਰਾਜੇ ਦੀ। ਹੁਣ ਗੁਰਮੁਖ ਪਿਆਰਿਓ, 20-22 ਸਾਲ ਹੋ ਗਏ ਇਹਨੂੰ ਘੁੰਮਦੇ ਘੁਮਾਉਂਦੇ ਨੂੰ, ਇਹਦੇ ਵਜ਼ੀਰ ਨੂੰ। ਇਹ ਵਾਪਸ ਆ ਗਿਆ ਜੀ ਸੋਟੀ ਲੈ ਕੇ। ਰਾਜੇ ਨੇ ਪੁੱਛਿਆ ਵੀ ਐ ਵਜ਼ੀਰ, ਤੈਂ ਸੋਟੀ ਜਿਹੜੀ ਮੈਂ ਤੈਨੂੰ ਦਿੱਤੀ ਸੀ ਉਹ ਕਿਸੇ ਮੂਰਖ ਨੂੰ ਦੇ ਦਿੱਤੀ ਹੈ। ਹੁਣ ਵਜ਼ੀਰ ਵੀ ਬੁੱਢਾ ਹੋਇਆ ਵਾ, 20-22 ਸਾਲ ਘੁੰਮਦੇ ਘੁਮਾਉਂਦੇ ਨੂੰ ਲੰਘ ਗਏ। ਵਜ਼ੀਰ ਕਹਿੰਦਾ, ਐ ਰਾਜਨ, ਮੈਂ ਬੜੀ ਥਾਂ ਗਿਆ, ਬੜੇ ਲੋਕ ਮੈਨੂੰ ਮਿਲੇ ਦੁਨੀਆ ਦੇ ਵਿੱਚ, ਪਰ ਮੈਨੂੰ ਮੂਰਖ ਬੰਦਾ ਨਹੀਂ ਮਿਲਿਆ। ਸੁਣਿਓ ਧਿਆਨ ਨਾਲ, ਦੁਨੀਆ ਦੇ ਵਿੱਚ ਮੈਨੂੰ ਕੋਈ ਵੀ ਐਸਾ ਮੂਰਖ ਬੰਦਾ ਨਹੀਂ ਮਿਲਿਆ। ਰਾਜਾ ਕਹਿੰਦਾ, ਹੱਦ ਹੋ ਗਈ ਵੀ ਸਾਰੀ ਦੁਨੀਆ ਦੇ ਵਿੱਚ ਤੂੰ ਘੁੰਮ ਲਿਆ, 20-22 ਸਾਲ ਤੈਂ ਲਾ ਦਿੱਤੇ, ਤੈਨੂੰ ਦੁਨੀਆ ਦੇ ਵਿੱਚ ਕੋਈ ਮੂਰਖ ਬੰਦਾ ਹੀ ਨਹੀਂ ਮਿਲਿਆ, ਤੈਥੋਂ ਕਿਸੇ ਨੇ ਸੋਟੀ ਫੜੀ ਨਹੀਂ ਹੈ। ਵਜ਼ੀਰ ਕਹਿੰਦਾ, ਐ ਰਾਜਨ, ਸੋਟੀ ਮੈਂ ਉਸ ਬੰਦੇ ਨੂੰ ਦੇਣੀ ਸੀ ਜਿਹੜਾ ਬੰਦਾ ਮੇਰੇ ਸਵਾਲਾਂ ਦਾ ਜਵਾਬ ਦੇ ਦਿੰਦਾ। ਕਹਿੰਦਾ, ਤੇਰੇ ਸਵਾਲ ਕੀ ਸਨ, ਤੇਰੀਆਂ ਗੱਲਾਂ ਕੀ ਸਨ, ਲੈ ਮੈਨੂੰ ਪੁੱਛ ਤੇ ਮੈਂ ਤੇਰੀਆਂ ਗੱਲਾਂ ਦਾ ਜਵਾਬ ਦੇ ਦਿਆਂਗਾ। ਗੁਰਮੁਖੋ, ਵਜ਼ੀਰ ਰਾਜੇ ਨੂੰ ਕਹਿੰਦਾ, ਐ ਰਾਜਨ, ਤੁਹਾਡੇ ਕੋਲੇ ਸਾਰੇ ਸੁੱਖ ਨੇ। ਕਹਿੰਦਾ, ਹਾਂ। ਤੁਹਾਡੇ ਕੋਲੇ ਮਾਇਆ ਦੀ ਤੋਟ ਨਹੀਂ, ਕੱਪੜੇ ਲੀੜੇ ਦੀ ਤੋਟ ਨਹੀਂ, ਸੁੱਖਾਂ ਦੀ ਤੋਟ ਨਹੀਂ, ਬੜੇ ਟਹਿਲੂਏ, ਬੜੀਆਂ ਰਾਣੀਆਂ ਨੇ, ਤੁਹਾਡੇ ਕੋਲੇ ਕਾਸੇ ਦੀ ਕਮੀ ਨਹੀਂ ਹੈ। ਕੀ ਇਹ ਤੁਹਾਡੇ ਨਾਲ ਜਾਣਗੇ? ਕਹਿੰਦਾ, ਨਾ। ਨੰਬਰ 2, ਤੁਹਾਡੇ ਕੋਲੇ ਨੌਕਰ ਚਾਕਰ ਨੇ, ਵਜ਼ੀਰ ਹੈ, ਸਭ ਕੁਛ ਹੈ, ਕੀ ਆਖਰਕਾਰ ਇਹ ਤੁਹਾਡੇ ਨਾਲ ਜਾਣਗੇ? ਕਹਿੰਦਾ, ਨਹੀਂ, ਇਹਨੇ ਵੀ ਨਾਲ ਨਹੀਂ ਜਾਣਾ। ਤੁਹਾਡੇ ਕੋਲੇ ਰਾਜ ਭਾਗ ਹੈ, ਸੁੱਖ ਸਹੂਲਤਾਂ ਸਭ ਕੁਛ ਹੋਣ ਦੇ ਬਾਵਜੂਦ ਤੁਹਾਨੂੰ ਪਤਾ ਹੈ ਵੀ ਇਹਨਾਂ ਨੇ ਮੇਰੇ ਨਾਲ ਨਹੀਂ ਜਾਣਾ। ਤੇ ਫੇਰ ਰਾਜੇ ਨੂੰ ਪੁੱਛਦਾ, ਰਾਜਨ, ਇੱਕ ਗੱਲ ਦਾ ਹੋਰ ਜਵਾਬ ਦਿਓ ਵੀ ਉਹ ਕਿਹੜੀ ਚੀਜ਼ ਹੈ ਵੀ ਜਿਹੜਾ ਸਭ ਕੁਛ ਛੱਡ ਕੇ ਵੀ ਨਾਲ ਜਾਏਗੀ? ਰਾਜਾ ਕਹਿੰਦਾ, ਨਾ ਤਾਂ ਦੁਨੀਆ ਦੇ ਸੁੱਖ ਜਾਣ, ਨਾ ਰਾਜੇ ਰਾਣੀਆਂ ਜਾਣ, ਨਾ ਵਜ਼ੀਰ ਜਾਣ, ਨਾ ਧਨ ਦੌਲਤ ਜਾਵੇ, ਨਾ ਹੀ ਇਹ ਸਰੀਰ ਜਾਵੇ। ਕੇਵਲ ਜੇ ਜਾਏਗਾ ਤਾਂ ਵਾਹਿਗੁਰੂ ਦਾ, ਭਗਵਾਨ ਦਾ, ਪਰਮੇਸ਼ਰ ਦਾ ਨਾਮ ਨਾਲ ਜਾਏਗਾ, ਚੰਗੇ ਕਰਮ ਨਾਲ ਜਾਣਗੇ। ਗੁਰਮੁਖ ਪਿਆਰਿਓ, ਵਜ਼ੀਰ ਕਹਿੰਦਾ ਹੈ, ਰਾਜੇ ਨੂੰ ਕਹਿੰਦਾ, ਐ ਰਾਜਨ, ਮੈਨੂੰ ਮਾਫ ਕਰਨਾ, ਤੁਹਾਨੂੰ ਸਭ ਕੁਝ ਪਤਾ ਹੈ ਵੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨਾਲ ਕੁਝ ਵੀ ਨਹੀਂ ਜਾਣਾ। ਤੁਹਾਨੂੰ ਇੰਨਾ ਗਿਆਨ ਹੋਣ ਦੇ ਬਾਵਜੂਦ ਤੁਸੀਂ ਫੇਰ ਵੀ ਸਾਰੀ ਉਮਰ ਜਿਹੜੀ ਬੇਅਰਥ ਲੰਘਾ ਦਿੱਤੀ, ਪਰਮੇਸ਼ਰ ਦਾ, ਵਾਹਿਗੁਰੂ ਜੀ ਦਾ ਨਾਮ ਨਹੀਂ ਜਪਿਆ, ਚੰਗੇ ਕਰਮ ਨਹੀਂ ਕੀਤੇ, ਵਿਸ਼ੇ ਵਿਕਾਰਾਂ ਵਾਲੀ ਜ਼ਿੰਦਗੀ ਭੋਗਦੇ ਰਹੇ। ਆ ਲਓ ਸੋਟੀ, ਤੁਹਾਥੋਂ ਵੱਡਾ ਮੈਨੂੰ ਕੋਈ, ਬੋਲੋ, ਮੂਰਖ ਹੀ ਨਹੀਂ ਮਿਲਿਆ। ਤੁਹਾਨੂੰ ਸਭ ਕੁਝ ਹੋਣ ਦੇ ਬਾਵਜੂਦ ਤੁਸੀਂ ਫਿਰ ਵੀ ਰੱਬ ਦਾ ਨਾਮ ਨਹੀਂ ਜਪਿਆ। ਹੁਣ ਗੁਰਮੁਖ ਪਿਆਰੇ, ਉਮਰ ਇੰਨੀ ਹੋ ਗਈ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਕਹਿੰਦੀ ਹੈ, ਸਿਰ ਕੰਪਿਓ ਪਗ ਡਗਮਗੈ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਵਿਧ ਭਈ, ਤਉ ਨ ਹਰ ਰਸ ਲੀਨ। ਹੁਣ ਜ਼ਿੰਦਗੀ ਇਦਾਂ ਦੀ ਹੋ ਗਈ ਜੀ। ਉਸ ਵਜ਼ੀਰ ਨੇ ਸੋਟੀ ਜਿਹੜਾ 20-22 ਸਾਲ ਲੈ ਕੇ ਘੁੰਮਦਾ ਰਿਹਾ, ਕੋਈ ਵੀ ਉਹਨੂੰ ਐਸਾ ਇੰਟਰਨੈਸ਼ਨਲ ਮੂਰਖ ਨਹੀਂ ਮਿਲਿਆ। ਜੇ ਮਿਲਿਆ ਤਾਂ ਰਾਜਾ, ਜਿਹਨੂੰ ਗਿਆਨ ਵੀ ਸੀ, ਸੋਝੀ ਵੀ ਸੀ ਵੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨਾਲ ਕੁਝ ਵੀ ਨਹੀਂ ਜਾਣਾ, ਪਰ ਫਿਰ ਵੀ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ। ਗੁਰਮੁਖੋ, ਸੱਚ ਇਹ ਹੈ, ਕੱਲੀ ਗੱਲ ਰਾਜੇ ਦੀ ਨਹੀਂ, ਕੱਲੀ ਗੱਲ ਗੁਰਮੁਖ ਪਿਆਰਿਓ ਵਜ਼ੀਰ ਦੀ ਨਹੀਂ, ਗੱਲ ਆਪਣੀ ਵੀ ਹੈ। ਇਹ ਇੱਕ ਸਮਝਣ ਦਾ ਗੁਰਮੁਖ ਪਿਆਰਿਓ ਜਰੀਆ ਹੈ, ਇੱਕ ਢੰਗ ਹੈ। ਕਿਹਨੂੰ ਨਹੀਂ ਪਤਾ ਜੀ ਵੀ ਸਾਡੇ ਮਾਪੇ ਨਾਲ ਜਾਣਗੇ? ਕਿਹਨੂੰ ਨਹੀਂ ਪਤਾ ਜੀ ਸਾਡੇ ਧੀ ਪੁੱਤ ਸਾਡੇ ਨਾਲ ਨਹੀਂ ਜਾਣਗੇ? ਕਿਹਨੂੰ ਨਹੀਂ ਪਤਾ ਵੀ ਧਨ ਪ੍ਰਾਪਰਟੀ ਸਾਡੇ ਨਾਲ ਨਹੀਂ ਜਾਏਗੀ? ਜਾਣਗੇ ਸਾਡੇ ਕਰਮ, ਜਾਣਗੇ ਸਾਡੇ ਕੀਤੇ ਹੋਏ ਪੁੰਨ ਦਾਨ, ਪਰਮੇਸ਼ਰ ਦਾ ਨਾਮ। ਫਿਰ ਅਸੀਂ ਜਪਦੇ ਕਿਉਂ ਨਹੀਂ? ਫਿਰ ਅਸੀਂ ਸੰਗਤ ਕਿਉਂ ਨਹੀਂ ਕਰਦੇ? ਪਤਾ ਹੈ, ਸਭ ਕੁਝ ਮਨੁੱਖ ਨੂੰ ਪਤਾ ਹੈ, ਪਰ ਫਿਰ ਵੀ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ ਲਾਤ ਹਾਥ ਦੀਪ ਕੂਏ ਪਰੈ। ਪਤਾ ਹੈ ਜੀ, ਹੱਥ ਦੇ ਵਿੱਚ ਦੀਵਾ ਫੜਿਆ ਵਾ, ਦੀਵੇ ਦਾ ਪ੍ਰਕਾਸ਼ ਹੈ, ਮੂਹਰੇ ਟੋਆ ਹੈ, ਪਤਾ ਹੈ ਵੀ ਮੈਂ ਉਸ ਟੋਏ ਦੇ ਵਿੱਚ ਗਿਰ ਜਾਵਾਂਗਾ। ਤੇ ਗੁਰਮੁਖ ਪਿਆਰਿਓ, ਚਾਨਣ ਦੇ ਪ੍ਰਕਾਸ਼ ਹੋਣ ਦੇ ਬਾਵਜੂਦ ਫਿਰ ਵੀ ਟੋਏ ਦੇ ਵਿੱਚ ਡਿੱਗਦਾ ਹੈ, ਫਿਰ ਦੀਵੇ ਦਾ ਕਸੂਰ ਨਹੀਂ, ਕਸੂਰ ਗੁਰਮੁਖ ਪਿਆਰਿਓ ਬੰਦੇ ਦਾ ਹੈ, ਦੀਵੇ ਦਾ ਕਸੂਰ ਥੋੜ੍ਹੀ ਹੈ। ਜੇ ਅਸੀਂ ਗੁਰਮੁਖ ਪਿਆਰਿਓ ਇਸ ਗੱਲ ਨੂੰ ਦੁਹਰਾਈ ਜਾਵਾਂਗੇ ਵੀ ਹਜੇ ਤਾਂ ਜੀ ਸਾਡੀ ਉਮਰ ਪਈ ਹੈ, ਬੱਚੇ ਵਿਆਹੁਣ ਵਾਲੇ ਨੇ, ਵਿਆਹ ਅਸੀਂ ਕਰਨੇ ਨੇ, ਪਿਛਲੀ ਉਮਰੇ ਵਾਹਿਗੁਰੂ ਜੀ ਦਾ ਨਾਮ ਜਪ ਲਾਂਗੇ, ਇਹ ਕੰਮ ਤੇ ਬਾਬਿਆਂ ਦਾ ਹੈ, ਇਹ ਕੰਮ ਤੇ ਬਜ਼ੁਰਗਾਂ ਦਾ ਹੈ, ਇਹ ਕੰਮ ਤੇ ਸਿਆਣੇ ਬੰਦਿਆਂ ਦਾ। ਨਹੀਂ ਪਤਾ ਗੁਰਮੁਖੋ, ਮੌਤ ਦਾ ਕੋਈ ਪਤਾ ਨਹੀਂ। ਮੌਤ ਸਿਆਣੇ ਬੰਦੇ ਨੂੰ ਵੀ ਆ ਜਾਂਦੀ ਹੈ, ਮੌਤ ਨੌਜਵਾਨ ਨੂੰ ਵੀ ਆ ਜਾਂਦੀ ਹੈ, ਮੌਤ ਬੱਚੇ ਨੂੰ ਵੀ ਆ ਜਾਂਦੀ ਹੈ। ਮੌਤ ਦਾ ਕੋਈ ਪਤਾ ਨਹੀਂ ਜੀ। ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਜੇ ਕਰ ਸਾਹਿਬ ਮਨਹੁ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ।